ਜ਼ਿਲ੍ਹੇ ਦੇ ਔਰ ਸ਼ਹਿਰ ਦੇ ਸਾਰੇ ਸੀਨੀਅਰ ਲੀਡਰ ਸਹਿਬਾਨ ਦੀ ਮੀਟਿੰਗ ਸਿਗੀ ਆਜ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਜਿਵੇਂ ਲੋਕ ਸਭਾ ਚੋਣਾਂ ਆ ਰਹੀਆਂ ਨੇ ਔਰ ਪਿੱਛੇ ਨਗਰ ਨਿਗਮ ਚੋਣਾਂ ਹੋਣ ਦੀ ਵੀ ਸੰਭਾਵਨਾ ਹੋਈ ਸੀ ਇਹ ਸਾਰੀਆਂ ਚੋਣਾਂ ਨੂੰ ਧਿਆਨ ਚ ਰੱਖਦੇ ਹੋਏ ਪਾਰਟੀ ਨੇ ਆਪਣੇ ਚੋਣ ਪ੍ਰਚਾਰ ਅਭਿਆਨ ਦੀ ਸ਼ੁਰੂਆਤ ਕਰ ਦਿੱਤੀ ਹੈ ਪਾਰਟੀ ਨਾਲ ਸੰਬੰਧਿਤ ਜ਼ਿਲ੍ਹੇ ਪਟਿਆਲੇ ਨਾਲ ਸੰਬੰਧਿਤ ਲੀਡਰਸ਼ਿਪ ਨੂੰ ਪੂਰੀ ਤਰੀਕੇ ਨਾਲ ਆਜ ਦੀ ਰਣਨੀਤੀ ਬਣਾ ਕੇ ਦੇ ਦਿੱਤੀ ਹੈ। ਉਹ ਉਸੇ ਤਰੀਕੇ ਦੇ 22 ਜਨਵਰੀ 2024 ਨੂੰ रामजी ਦੇ ਉੱਤੇ ਸਥਾਪਿਤ ਹੋਣ ਦੀ ਖੁਸ਼ੀ ਦੇ ਵਿੱਚ। ਭਗਵਾਨ रामजी ਦੇ ਇਸ ਖੁਸ਼ੀ ਦੇ ਵਿੱਚ ਅਸੀਂ ਮਾਤਾ ਕੁਸ਼िल्या ਜੀ ਦੇ ਮੰਦਰ ਵਿਖੇ ਇੱਕ ਆਯੋਜਨ ਕਰਾਂਗੇ। ਅੱਜ ਸ਼ਿਵ ਸੈਨਾ ਹਿੰਦੁਸਤਾਨ ਜ਼ਿਲ੍ਹਾ ਪਟਿਆਲਾ ਨਾਲ ਸੰਬੰਧਿਤ ਪੰਜਾਬ ਦੇ ਜ਼ਿਲ੍ਹੇ ਦੇ ਔਰ ਸ਼ਹਿਰ ਦੇ ਸਾਰੇ ਸੀਨੀਅਰ ਲੀਡਰ ਸਾਹਿਬਾਨ ਦੀ ਮੀਟਿੰਗ ਸਿਗੀ ਜਿੱਚ ਸਾਡੇ ਹਿੰਦੁਸਤਾਨ ਮਹਿਲਾ ਸੈਨਾ ਆਰਟੀ ਸੈਲ ਸ਼ਿਵ ਸੈਨਾ ਹਿੰਦੁਸਤਾਨ ਯੂਵਾ ਸੈਨਾ ਔਰ ਮੇਨ ਸ਼ਿਵ ਸੈਨਾ ਹਿੰਦੁਸਤਾਨ ਲੀਗਲ ਸੈਨ ਦੇ ਸਾਰੇ ਪਦ ਅਧਿਕਾਰੀ ਜਿਦੇ ਚ ਸਮਾਣਾ ਨਾਬਾ ਪਾਤੜਾ ਦੇਵੀਗੜ ਤੋਂ ਵੀ ਇਹ ਜ਼ਿਲ੍ਹੇ ਦੇ ਸੀਨੀਅਰ ਅਧਿਕਾਰੀ ਸ਼ਾਮਲ ਹੋਏ ਅੱਜ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਜਿਵੇਂ ਲੋਕ ਸਭਾ ਚੋਣਾਂ ਆ ਰਹੀਆਂ ਨੇ ਔਰ ਪਿੱਛੇ ਨਗਰ ਨਿਗਮ ਚੋਣਾਂ ਹੋਣ ਦੀ ਵੀ ਸੰਭਾਵਨਾ ਹੋਈ ਸੀ ਤੇ ਇਹ ਸਾਰੀਆਂ ਚੋਣਾਂ ਨੂੰ ਧਿਆਨ ਚ ਰੱਖਦੇ ਹੋਏ ਪਾਰਟੀ ਨੇ ਆਪਣੇ ਚੋਣ ਪ੍ਰਚਾਰ ਅਭਿਆਨ ਦੀ ਸ਼ੁਰੂਆਤ ਕਰ ਦਿੱਤੀ ਹੈ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਹੀ ਪਾਰਟੀ ਲੋਕ ਸਭਾ ਨਗਰ ਨਿਗਮ ਚੋਣਾਂ ਨੂੰ ਧਿਆਨ ਚ ਰੱਖਦੇ ਹੋਏ ਪਾਰਟਨਲ ਸੰਬੰਧਿਤ ਜ਼ਿਲੇ ਪਟਿਆਲੇ ਨਾਲ ਸੰਬੰਧਿਤ ਲੀਡਰਸ਼ਿਪ ਨੂੰ ਪੂਰੀ ਤਰੀਕੇ ਨਾਲ ਆਜੀ ਰਣਨੀਤੀ ਬਣਾ ਕੇ ਦੇ ਦਿੱਤੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਸਮੂਹ ਲੀਡਰ ਸਾਹਿਬਾਂ ਆਪਣੇ ਆਪਣੇ ਹਲਕਿਆਂ ਦੇ ਵਿੱਚ ਸક્રિય ਹੋ ਜਾਣਗੇ ਔਰ ਸ਼ਿਵ ਸੈਨਾ ਹਿੰਦੁਸਤਾਨ ਦੀ ਜਿਹੜੀ ਦੇਸ਼ ਪੱਧਰ ਦੇ ਉੱਤੇ ਲੋਕ ਸਭਾ ਚੋਣਾਂ ਲੜਨ ਦੀ ਰਣਨੀਤੀ ਹੈ ਉਹਦੀ ਪਟਿਆਲੇ ਤੋਂ ਸ਼ੁਰੂਆਤ ਕਰ ਦਿੱਤੀ ਗਈ ਹੈ ਆਜੀ ਬੈਠਕ ਦੇ ਵਿੱਚ ਉਸ ਸੰਬੰਧੀ ਰਣਨੀਤੀ ਬਣਾਈ ਗਈ ਸੀ ਦੂਸਰਾ 22 ਜਨਵਰੀ 2024 ਨੂੰ ਜਿਹੜਾ ਅਜोध्या ਵਿਖੇ ਭਗਵਾਨ ਸ਼੍ਰੀ ਰਾਮ ਜੀ ਦਾ 500 ਸਾਲਾ ਦੇ ਸੰਘਰਸ਼ ਤੋਂ ਬਾਅਦ ਭਵ ਮੰਦਰ ਦਾ ਨਿਰਮਾਣ ਹੋਇਆ ਸ਼੍ਰੀ ਰਾਮ ਜੀ ਦੀ ਮੂਰਤੀ ਉੱਥੇ ਸਥਾਪਿਤ ਹੋਏਗੀ ਉਹਦੇ ਉਪਲਕਸ਼ ਸ਼ਿਵ ਸੈਨਾ ਹਿੰਦੁਸਤਾਨ ਨੇ ਫੈਸਲਾ ਕੀਤਾ ਹੈ ਜਿੱਥੇ ਦੇਸ਼ ਵਿਖੇ ਦੇਸ਼ ਦੇ ਵੱਡੇ ਪੱਧਰ ਦੇ ਉੱਤੇ ਸਾਰੇ ਮੰਦਰਾਂ 'ਚ ਪ੍ਰੋਗਰਾਮ ਕੀਤੇ ਜਾਣਗੇ ਵੱਡੇ ਪੱਧਰ ਦੇ ਉੱਤੇ ਪੂਜਾ ਅਰਚਨਾ ਕੀਤੀ ਜਾਏਗੀ ਆਰਤੀ ਕੀਤੀ ਜਾਏਗੀ ਜਿਹੜੇ ਲੋਗ ਅਜੋਧਿਆ ਨਹੀਂ ਜਾ ਸਕਣਗੇ ਉਹ ਉਸੇ ਮੰਦਰ ਦੇ ਵਿੱਚ ਅਜੋਧਾ ਜੀ ਦੇ ਧਾਮ ਦੀ ਪ੍ਰਸਤuti ਕਰਨਗੇ ਤੇ ਸਿਵ ਸੈਨਾ ਹਿੰਦੁਸਤਾਨ ਨੇ ਵੀ ਫੈਸਲਾ ਕੀਤਾ ਹੈ ਕਿ ਅਸੀਂ ਕੜਾਮ ਵਿਖੇ ਜਿੱਥੇ ਮਾਤਾ ਕੁਸ਼ਲਾ ਜੀ ਦਾ ਮੰਦਰ ਹੈ ਉਹਨਾਂ ਦੇ ਜਨਮ ਨਾਲ ਸੰਬੰਧਿਤ ਰਾਜ ਜਿਹੜਾ ਕੌਸ਼ਲਨਗਰ ਸੀਗਾ ਉਸ ਮੰਦਰ ਦੀ ਗੱਲ ਸਿਵ ਸੈਨਾ ਹਿੰਦੁਸਤਾਨ ਨੇ ਅਕਾਲੀ ਦਲ ਭਾਜਪਾ ਸਰਕਾਰ ਦੇ ਸਮੇਂ ਵੀ ਵੱਡੇ ਪੱਧਰ ਤੇ ਚੁੱਕੀ ਸੀ ਤੇ ਹੁਣ ਵੀ ਅਸੀਂ ਉਹਦੀ ਸ਼ੁਰੂਆਤ ਕੀਤੀ ਹੈ ਤਾਂ ਉਸੇ ਤਰੀਕੇ ਦੇ 22 ਜਨਵਰੀ 2024 ਨੂੰ RAMJee ਦੇ ਉੱਤੇ ਸਥਾਪਿਤ ਹੋਣ ਦੀ ਖੁਸ਼ੀ ਦੇ ਵਿੱਚ ਭਗਵਾਨ RAMJee ਦੇ ਇਸ ਖੁਸ਼ੀ ਦੇ ਵਿੱਚ ਅਸੀਂ ਮਾਤਾ ਕੁਸ਼िल्या ਜੀ ਦੇ ਮੰਦਰ ਵਿੱਚ ਇੱਕ ਆਯੋਜਨ ਕਰਾਂਗੇ ਜਿਦੇ ਵਿੱਚ ਭਜਨ ਕੀਰਤਨ ਕੀਤਾ ਜਾਏਗਾ ਔਰ ਮਾਤਾ ਕੁਸ਼िल्या ਜੀ ਦੇ ਮੰਦਰ ਦੇ ਵਿੱਚ ਆਰਤੀ ਕੀਤੀ ਜਾਏਗੀ ਭਗਵਾਨ RAMJee ਦੇ ਸਥਾਪਿਤ ਹੋਣ ਤੇ ਖੁਸ਼ੀ ਮਨਾਈ ਜਾਏਗੀ ਔਰ ਸਾਡਾ ਇਹ ਮਕਸਦ ਹੋਏਗਾ ਕਿ ਜਿਵੇਂ ਭਗਵਾਨ ਰਾਮ ਜੀ ਦੇ ਜਨਮ ਮਹੂਮੇ ਤੇ ਭਾਬੇ ਮੰਦਿਰ ਬਣਿਆ ਉਸੇ ਤਰ੍ਹਾਂ ਮਾਤਾ ਕੁਸ਼ਲਿਆ ਜੀ ਦੇ ਮਹਿਲ ਦੇ ਵਿੱਚ ਸਥਿਤ ਜਿਹੜਾ ਮੰਦਿਰ ਆ ਨੂੰ ਭਾਬੇ ਨਿਰਮਾਣ ਹੋਵੇ ਔਰ ਉਸ ਨੂੰ ਵੀ ਇੱਕ ਤੀਰਥ ਸਥਾਨ ਦੇ ਰੂਪ ਚ ਵਿਕਸਿਤ ਕੀਤਾ ਜਾਏ ਤਾਂ ਉਹ ਦਿਨ ਸਧਾਰਨ ਰੂਪ ਦੇ ਵਿੱਚ ਉੱਥੇ ਭਜਨ ਕੀਰਤਨ ਦਾ ਆਯੋਜਨ ਕਰਕੇ ਅਜੋਧਿਆ धाम ਦੇ ਪ੍ਰਸਤੀ ਮਾਤਾ ਕੁਸ਼ਲਿਆ ਜੀ ਦੇ ਚਰਨਾ ਦੇ ਵਿੱਚ ਉਹ ਦਿਨ ਕੀਤੀ ਜਾਏਗੀ ਸਮੂਹ ਪਟਿਆਲਾ ਦੇ ਜਿਹੜੇ ਕਾਰਜਕਰਤਾ ਹੋਣਗੇ Hindu ਸਮਾਜ ਦੇ ਲੋਕ ਹੋਣਗੇ ਉਨਾਂ ਨੂੰ ਬੇਨਤੀ ਕੀਤੀ ਜਾਏਗੀ ਕਿ ਉਥੇ ਵੀ ਇਸ ਆਯੋਜਨ ਦੇ ਵਿੱਚ ਹਿੱਸਾ ਲੈਣ ਤੀਸਰਾ ਸ਼ਿਵ ਸੈਨਾ ਹਿੰਦੁਸਤਾਨ ਨੇ ਫੈਸਲਾ ਕੀਤਾ ਕਿ ਜਿਵੇਂ ਪਟਿਆਲਾ ਸਹਿਰੀ ਔਰ ਜ਼ਿਲ੍ਹਾ ਦਿਹਾਤੀ ਏਰੀਆ ਉਥੇ ਵੀ ਸ਼ਿਵ ਸੈਨਾ ਹਿੰਦੁਸਤਾਨ ਦੀ ਜਿਹੜੀ ਸਥਾਪਨਾ ਕੀਤੀ ਜਾਏ ਬਖ ਬਖ ਪਿੰਡਾਂ 'ਚ ਅਸੀਂ ਮੈਂ ਪਿਛਲੇ ਦਿਨੇ ਦੌਰਾ ਕੀਤਾ ਸੀ ਜਿਵੇਂ ਮੈਂ ਪਾਤੜਾ ਵੀ ਗਿਆ ਦੇਵੀਗੜ ਗਿਆ ਔਰ ਇਧਰ ਕਨੌਰ ਦੇ ਪਿੰਡਾਂ ਦੇ ਵਿੱਚ ਵੀ ਇਹਨੇ ਦੌਰੇ ਕੀਤੇ ਆ ਤੇ ਸਾਨੂੰ ਇਹ ਮਹਿਸੂਸ ਹੋਆ ਕਿ ਸੇਵਾ ਸਨਾ ਹਿੰਦੁਸਤਾਨ ਪਿੰਡੂ ਪੱਦਰ ਦੇ ਉੱਤੇ ਵੀ ਬਹੁਤ بڑے ਪੱਦਰ ਦੇ ਉੱਤੇ ਆਪਣੇ ਸੰਗਠਨ ਨੂੰ ਖੜਾ ਕਰ ਸਕਦੇ ਆ ਤੇ ਅੱਜ ਸਮੂਹ ਲੀਡਰਸ਼ਿਪ ਨੂੰ ਇੱਕ ਰਣਨੀਤੀ ਦੇ ਤਹਿਤ ਕਿਹਾ ਗਿਆ ਹੈ ਸੇਵਾ ਸਨਾ ਹਿੰਦੁਸਤਾਨ ਦੀ ਰਾਸ਼ਟਰੀ ਕਾਰਜਕਾਰਨੀ ਦੀ ਬੈਠਕ ਵੀ ਬੁਲਾਈ ਜਾ ਰਹੀ ਹੈ ਜਿਦੇ ਵਿੱਚ ਫੈਸਲਾ ਹੋਏਗਾ ਕਿ ਜਿਹੜੀ ਲੋਕ ਸਭਾ ਦੀਆਂ ਚੋਣਾਂ ਹੈਗੀਆਂ ਦੇਸ਼ ਦੇ ਪੱਦਰ ਦੇ ਉੱਤੇ ਅਸੀਂ ਕਿੰਨੀਆਂ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਉਤਾਰਾਂਗੇ ਉਹ ਜਿਹੜੀ ਰਾਸ਼ਟਰੀ ਕਾਰਜਕਾਰਨੀ ਦੀ ਮੀਟਿੰਗ ਹੋਏਗੀ ਉੱਚ ਫੈਸਲਾ ਕੀਤਾ ਜਾਏਗਾ ਔਰ ਜਿਹੜਾ ਪਟਿਆਲੇ ਵਿਖੇ ਫੈਸਲਾ ਹੋਇਆ ਕਿ ਵੱਡੇ ਪੱਧਰ ਦੇ ਉੱਤੇ ਅਸੀਂ ਲੋਕ ਸਭਾ ਚੋਣਾਂ ਦੀ ਤਿਆਰੀ ਕਰਾਂਗੇ ਔਰ ਲੋਕ ਸਭਾ ਚੋਣਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੀ ਸਮੂਹ ਲੀਡਰਸ਼ਿਪ ਜਿਹੜੀ ਆਏ ਦੀ ਤਿਆਰੀ ਦੇ ਵਿੱਚ ਜੁੜੇਗੀ ਇਹਦੇ ਨਾਲ ਹੀ ਅੱਜ ਕੱਲ ਇੱਕ ਖਬਰ ਆਈ ਸੀ ਕਿ ਰਾਜਵਾਨਾ ਨੇ ਇੱਕ ਚਿੱਠੀ ਲਿਖ ਕੇ ਆਪਣੇ ਭੈਣ ਦੇ ਮਾਧਿਅਮ ਰਾਹੀਂ ਕਿਹਾ ਹੈ ਕਿ ਕਿਸੇ ਵੀ ਕੀਮਤ ਤੇ ਮਾਫੀ ਮੰਗਣ ਦਾ ਸਵਾਲ ਨਹੀਂ ਉੱਠਦਾ ਤੇ ਅਸੀਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਂਜੀ ਦੇ ਉਸ ਬਿਆਨ ਦਾ ਪੂਰਾ ਸਮਰਥਨ ਕਰਦੇ ਹਾਂ ਕਿ ਜਿਹੜਾ ਦੋਸ਼ੀ ਆਪਣੇ ਕੀਤੇ ਹੋਏ ਕਾਰਨਾਮੇ ਦੇ ਉੱਤੇ ਪੁਸਤਾਵਾ ਪ੍ਰਗਟ ਨਹੀਂ ਕਰਦਾ ਦੇਸ਼ ਦੇ ਸੰਵਿਧਾਨ 'ਤੇ ਵਿਸ਼ਵਾਸ ਨਹੀਂ ਰੱਖਦਾ ਅਜਿਹੇ ਦੋਸ਼ੀ ਨੂੰ ਰਹਿਮ ਕਰਨ ਦੀ ਜ਼ਰੂਰਤ ਨਹੀਂ ਜੋ ਕਾਨੂੰਨ ਨੇ ਫਾਂਸੀ ਦੀ ਸਜ਼ਾ ਦਿੱਤੀ ਹੈ ਉਹ ਫਾਂਸੀ ਦੀ ਸਜ਼ਾ ਜਲਦੀ ਤੋਂ ਜਲਦੀ ਦਿੱਤੀ ਜਾਏ ਪੰਜਾਬ ਦੇ ਤਕਰੀਬਨ ਪੰਜਾਬ ਦੇ ਜਿਹੜੀ ਪਟਿਆਲਾ ਦੇ ਵਿੱਚ ਮੈਟਿਕ ਹੋਈ ਆ ਤਕਰੀਬਨ ਮੋٹے ਤੌਰ ਤੇ ਫੈਸਲਾ ਹੋਇਆ ਕਿ ਪੰਜਾਬ ਦੇਆਂ ਲਗਭਗ ਸਾਰੀ ਸੀਟਾਂ ਦੇ ਉੱਤੇ ਸ਼ਿਵ ਸੈਨਾ ਹਿੰਦੁਸਤਾਨ ਉਮੀਦਵਾਰ ਉਤਾਰੇਗੀ ਆ ਜਿਹੜਾ ਰਾਸ਼ਟਰੀ ਬੱਧਰਤ ਆ ਉਹ ਰਾਸ਼ਟਰੀ ਕਾਰਜਕਾਰਨੀ ਦੀ 1 ਹਫਤੇ ਦੇ ਅੰਦਰ ਅੰਦਰ ਮੈਟਿਕ ਹੋ ਜਾਏਗੀ ਤੇ ਅਸੀਂ ਉਸ ਫੈਸਲੇ ਉਹਦੇ ਵਿੱਚ ਫੈਸਲਾ ਕਰਾਂਗੇ ਕਿ ਕਿੰਨੀਆਂ ਸੀਟਾਂ ਤੇ ਉੱਤੇ ਆ ਦੇਸ਼ ਪੱਧਰ ਦੇ ਉੱਤੇ ਲੜਨਾ